ਪੰਜਾਬ ਸਰਕਾਰ ਤੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਅਪੀਲ ਕਰ ਰਿਹਾ ਡੱਲੇਵਾਲ ਸਾਹਿਬ ਨੂੰ ਕਿ ਤੁਸੀਂ ਬਾਹਰਲੀ ਸਪੋਰਟ ਲੈ ਲਓ, ਤੁਸੀਂ ਜੇ ਅੰਨ ਨਹੀਂ ਖਾਣਾ ਤਾਂ ਤੁਸੀਂ ਮੈਡੀਕਲ ਸਹੂਲਤ ਲੈ ਲਓ, ਅਸੀਂ ਤੁਹਾਡੇ ਡਰਿਪ ਲਾ ਦਿੰਦੇ ਹਾਂ। ਪਰ ਡੱਲੇਵਾਲ ਸਾਹਿਬ ਨਹੀਂ ਮੰਨ ਰਹੇ, ਉਹ ਕਹਿੰਦੇ ਨਹੀਂ, ਹੁਣ ਤਾਂ ਜਾਂ ਜਿੱਤਾਂਗੇ ਜਾਂ ਫਿਰ ਅਸੀਂ ਜਾਨ ਦੀ ਬਾਜ਼ੀ ਹਾਰਾਂਗੇ। ਡੱਲੇਵਾਲ ਸਾਹਿਬ ਤਾਂ ਇਸ ਸੰਕਲਪ ਤੇ ਆਪਣੇ ਤੇ ਦ੍ਰਿੜ ਨੇ, ਅੜੇ ਹੋਏ ਨੇ। ਜੇ ਅਸੀਂ ਧੱਕਾ ਕਰਦੇ ਹਾਂ, ਧੱਕੇ ਦੇ ਨਾਲ ਡੱਲੇਵਾਲ ਸਾਹਿਬ ਨੂੰ ਕੋਈ ਮੈਡੀਕਲ ਸਹੂਲਤ ਦਿੰਦੇ ਹਾਂ ਜਾਂ ਉਹਨਾਂ ਨੂੰ ਚੁੱਕ ਕੇ ਹਸਪੀਟਲ ਅਸੀਂ ਲੈ ਜਾਂਦੇ ਹਾਂ, ਤਾਂ ਪੰਜਾਬ ਸਰਕਾਰ ਨੇ ਇਹ ਤਰਕ ਦਿੱਤਾ ਕਿ ਫਿਰ ਮਾਹੌਲ ਖਰਾਬ ਹੋ ਸਕਦਾ। ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਤਾਂ ਜਿਹੜੀ ਲੌਜਿਸਟਿਕ ਸਪੋਰਟ ਹੈ ਉਹ ਕੇਂਦਰ ਤੁਹਾਨੂੰ ਦੇ ਦਿੰਦਾ ਹੈ। ਲੌਜਿਸਟਿਕ ਸਪੋਰਟ ਕੀ ਹੁੰਦਾ ਕਿ ਹੋਰ ਜ਼ਰੂਰੀ ਸਾਜੋ ਸਮਾਨ ਤੁਹਾਨੂੰ ਚਾਹੀਦਾ ਹੈ ਡੱਲੇਵਾਲ ਸਾਹਿਬ ਨੂੰ ਉੱਥੋਂ ਸ਼ਿਫਟ ਕਰਨ ਦੇ ਲਈ ਹਸਪੀਟਲ 'ਚ, ਉਹਦੇ 'ਚ ਫੋਰਸ ਵੀ ਆ ਜਾਂਦੀ ਹੈ। ਫੋਰਸ ਵੀ ਜਾਂ ਪੈਰਾਮਿਲਟਰੀ ਫੋਰਸ ਵੀ ਭੇਜ ਦਿਊਗਾ ਕਿ ਕਿਸਾਨਾਂ ਨੂੰ ਇੱਕ ਪਾਸੇ ਉਹ ਰੋਕ ਕੇ ਰੱਖੂਗੀ ਤੇ ਪ੍ਰਸ਼ਾਸਨ ਤੇ ਪੁਲਿਸ ਆ ਜਿਹੜੀ ਉਹ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਹਸਪੀਟਲ ਲੈ ਜਾਊਗੀ। ਇਹ ਇੱਥੇ ਤੱਕ ਹੁਣ ਗੱਲ ਆਈ ਹੋਈ ਹੈ। ਸੁਪਰੀਮ ਕੋਰਟ ਇਹ ਕਹਿ ਰਿਹਾ। ਪੰਜਾਬ ਦੇ ਜਿਹੜੇ ਏਜੀ ਨੇ ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਅੱਜ ਦੀ ਸੁਪਰੀਮ ਕੋਰਟ ਦੀ ਸੁਣਵਾਈ 'ਚ ਕਿਹਾ ਕਿ ਅਸੀਂ ਇੱਕ ਜਾਨ ਬਚਾਉਣ ਦੇ ਲਈ ਚਾਰ ਜਾਨਾਂ ਦਾਅ 'ਤੇ ਨਹੀਂ ਲਾ ਸਕਦੇ। ਸਰਕਾਰ ਨੂੰ ਮੈਨੂੰ ਚੱਕਣ ਨਾ ਦਿਓ ਇੱਥੋਂ, ਜੇ ਸਰਕਾਰ ਮੈਨੂੰ ਚੱਕਣ ਦੇ ਵਿੱਚ ਸਫਲ ਨਹੀਂ ਰਹਿੰਦੀ ਤਾਂ ਕਹਿੰਦੇ ਫਿਰ ਅੰਦੋਲਨ ਆਪਾਂ ਜਿੱਤ ਲਾਂਗੇ ਜਾਂ ਫਿਰ ਮੈਂ ਮਰ ਜਾਊਂ।
ਕਾਮਯਾਬ ਹੋ ਜਾਂਦੀ ਹੈ। ਜੀ। ਉੱਥੇ ਇਹ ਕਹਿਣਾ ਬਣਦਾ ਇੱਕ ਆਗੂ ਮਰਨ ਵਰਤ ਤੇ ਬੈਠਾ, ਉਹ ਉਸਦੀਆਂ ਮੰਗਾਂ ਜਾਇਜ਼ ਨੇ, ਉਹਦੀਆਂ ਮੰਗਾਂ ਦੀ ਗੱਲ ਕਰਨ ਦੀ ਬਜਾਏ ਉਹਨੂੰ ਕਹਿਣਾ ਕਿ ਤੁਸੀਂ ਆਣ ਕੇ ਆਪਦੀਆਂ ਦਵਾਈਆਂ ਲਓ ਜਾਂ ਆਪਦਾ ਸਮੇਂ ਸਿਰ, ਪਰ ਮੰਗ ਦੀ ਕਿਉਂ ਨਹੀਂ ਗੱਲ ਕਰਦੇ?
ਨਹੀਂ, ਡੀਜੀਪੀ ਵੀ ਡੀਜੀ
ਜੋ ਮੰਗਾਂ ਤੇ ਉਹ ਮਰਨ ਵਰਤ ਤੇ ਬੈਠੇ ਵੀ ਅਸੀਂ ਇਸ ਦਾ ਕੋਈ ਹੱਲ ਕਰਦੇ ਹਾਂ, ਕੇਂਦਰ ਸਰਕਾਰ ਨਾਲ ਗੱਲ ਕਰਦੇ ਹਾਂ।
ਪੰਜਾਬ ਕਿ ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਤਾਂ ਡਾਇਰੈਕਸ਼ਨ ਕਰੀ ਜਾ ਰਿਹਾ ਹੈ, ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਿਉਂ ਨਹੀਂ ਕਰਦਾ ਕਿ ਵੀ ਇੱਕ ਬੰਦਾ 33 ਦਿਨ ਤੋਂ ਮਰਨ ਵਰਤ ਤੇ ਬੈਠਾ, ਮਰਨ ਵਾਲਾ ਉਹ ਹੋਇਆ ਪਿਆ ਤੇ ਤੁਸੀਂ ਉਹਦੀਆਂ ਮੰਗਾਂ ਮੰਨ ਲਓ।
ਜੀ। ਇੱਕ ਲਹਿਰ ਬਣੇਗੀ ਜੇਕਰ ਕੁਛ ਹੁੰਦਾ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਆਗੂ ਦਾ ਕੋਈ ਐਵੇਂ ਬਲੀਦਾਨ ਜਾਵੇ, ਜੇਕਰ ਜਾਂਦਾ ਤੁਹਾਨੂੰ ਲੱਗਦਾ ਇੱਕ ਲਹਿਰ ਪੈਦਾ ਹੋਊਗੀ ਪੰਜਾਬ ਪੱਧਰ ਤੇ?
ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ, ਸੱਚ ਪੁੱਛੋ ਦੋਸਤੋ, ਕਿਉਂਕਿ ਜਿਹੜੇ ਲੋਕਾਂ ਨੇ, ਜਿਹੜੇ ਬਾਕੀ ਦੇ ਜਥੇਬੰਦੀਆਂ ਨੂੰ ਹੁਣ ਫਰਕ ਨਹੀਂ ਪੈ ਰਿਹਾ ਕਿ ਬੰਦਾ 33 ਦਿਨ ਤੋਂ ਮਰਨ ਵਾਲਾ ਹੋਇਆ ਪਿਆ, ਜੇ ਉਹ ਨਾ ਵੀ ਰਿਹਾ ਮੈਨੂੰ ਲੱਗਦਾ ਇਹਨਾਂ ਦਾ ਜ਼ਮੀਰ ਫੇਰ ਵੀ ਨਹੀਂ ਜਾਗਣਾ।
ਕਿਉਂਕਿ ਇਸ ਵਾਰੀ ਜੋਸ਼ ਨਹੀਂ ਹੈ ਕਿਸਾਨੀ ਨੂੰ ਲੈ ਕੇ। ਧੜੇਬੰਦੀਆਂ। ਹੂੰ ਹੂੰ
ਉਹਨਾਂ ਨੂੰ ਇਹ ਤਾਂ ਸੋਚਣਾ ਚਾਹੀਦਾ ਨਾ। ਹੁਣ ਕਿੱਡੇ ਕਿੱਡੇ ਵੱਡੇ ਲੀਡਰ ਬੈਠੇ ਐ SKM ਦੇ ਵਿੱਚ, ਉਗਰਾਹਾਂ ਸਾਹਿਬ ਨੇ, ਰਾਜੇਵਾਲ ਸਾਹਿਬ ਨੇ, ਲੱਖੋਵਾਲ ਸਾਹਿਬ ਨੇ, ਕਿੰਨੇ ਨੇ, ਆਉਂਦੇ ਕਿਉਂ ਨਹੀਂ?
ਇਹ ਕਿਤੇ ਨਾ ਕਿਤੇ ਇਹਨਾਂ ਦੇ ਵਖਰੇਵੇਂ ਹੈ ਜੀ।
ਬਖਰੇਵੇਂ ਹੀ ਨਹੀਂ, ਆਉਂਦੇ ਕਿਉਂ ਨਹੀਂ? ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾਂਦੇ ਨੇ। ਹੁਣ ਕਹਿੰਦੇ ਜੀ ਅੱਗੇ ਅਸੀਂ ਰਾਸ਼ਟਰਪਤੀ ਨੂੰ ਮਿਲਣ ਦਾ ਸਮਾਂ ਲਿਆ, ਪਰ 9 ਤਰੀਕ ਨੂੰ ਉਹਨਾਂ ਦੀ ਇੱਕ ਮੋਗੇ ਰੈਲੀ ਆ, ਉਹ ਤਾਂ ਆਪਣਾ ਉੱਧਰ ਤਿਆਰੀਆਂ 'ਚ ਲੱਗੇ ਹੋਏ ਨੇ।
ਉਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ, ਪ੍ਰੈਸ ਕਾਨਫਰੰਸ ਕਰਕੇ, ਮੀਟਿੰਗ ਕਰਕੇ ਇੱਕ ਸ਼ੋਅ ਜਿਹਾ ਕਰ ਦਿੰਦੇ ਨੇ ਕਿ ਸਾਨੂੰ ਡੱਲੇਵਾਲ ਸਾਹਿਬ ਦੀ ਚਿੰਤਾ। ਬਈ ਜੇ ਚਿੰਤਾ ਹੁੰਦੀ ਫਿਰ ਤੁਸੀਂ ਨਾਲ ਆ ਕੇ ਖੜ ਜਾਂਦੇ। ਤੁਸੀਂ ਤਾਂ ਸਾਫ਼ ਇਨਕਾਰ ਕਰ ਰਹੇ ਹੋ ਕਿ ਅਸੀਂ ਸ਼ੰਭੂ ਨਹੀਂ ਜਾਣਾ, ਅਸੀਂ ਖਨੌਰੀ ਨਹੀਂ ਜਾਣਾ, ਪਰ ਸਾਡੀਆਂ ਮੰਗਾਂ ਇੱਕੋ ਨੇ, ਅਸੀਂ ਪਿੱਛੋਂ ਸਪੋਰਟ ਕਰ ਰਹੇ ਹਾਂ। ਐਸੀ ਸਪੋਰਟ ਨੂੰ ਕਰਨਾ ਕੀ ਹੈ, ਫਿਰ ਕੁਝ ਗਲਤ ਨਿਕਲੂਗਾ। ਤਾਂ ਜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਆਪਾਂ ਗਵਾ ਲੈਂਦੇ ਹਾਂ, ਮੈਂ ਕਹਿੰਦਾ ਕਿ ਫਿਰ ਵੀ ਤੁਹਾਨੂੰ ਇਕੱਠੇ ਹੋਣ ਦੀ ਲੋੜ ਨਹੀਂ, ਫਿਰ ਵੀ ਤੁਸੀਂ ਇੱਦਾਂ ਹੀ ਰਹੋ, ਘਰਾਂ 'ਚ ਰਹੇ ਹੋ, ਫਿਰ ਵੀ ਜਿਹੜੇ SKM ਵਾਲੇ ਜਥੇਬੰਦੀਆਂ ਨੇ ਉਹ ਵੀ ਤੁਸੀਂ ਉੱਧਰ ਹੀ ਰਹੇ ਹੋ, ਕੋਈ ਗੱਲ ਨਹੀਂ, ਬਾਅਦ ਦੀ ਬਾਅਦ 'ਚ ਦੇਖਾਂਗੇ।
ਜੀ।
ਪਰ ਇਹ ਬਹੁਤ ਬੇਸ਼ਰਮੀ ਵਾਲੀ ਹੱਦ ਹੋ ਜੂਗੀ ਜੇ ਇਸ ਅੰਦੋਲਨ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ।
ਰਾਓ ਸਾਹਿਬ, ਜਗਜੀਤ ਸਿੰਘ ਡੱਲੇਵਾਲ ਦਾ ਅੱਜ 33ਵਾਂ ਦਿਨ ਹੈ ਮਰਨ ਵਰਤ 'ਤੇ, ਤਾਂ ਉੱਥੇ ਹੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਪ੍ਰਤੀ ਸਖਤੀ ਦਿਖਾਈ ਹੈ ਕਿ ਉਹਨਾਂ ਦੀ ਜਾਨ ਬਹੁਤ ਕੀਮਤੀ ਹੈ ਤੇ ਉਹਨਾਂ ਨੂੰ ਬਣਦੀ ਸੁਵਿਧਾਵਾਂ ਜਾਂ ਮੈਡੀਕਲ ਸੁਵਿਧਾਵਾਂ ਦਿੱਤੀ ਜਾਵੇ। ਕੀ ਕਹਿਣਾ ਰਾਓ ਸਾਹਿਬ ਤੁਹਾਡਾ?
ਨਹੀਂ ਬਿਲਕੁਲ, ਦੇਖੋ ਗੁਰਲਾਲ, ਇਹ ਤਾਂ ਠੀਕ ਹੈ ਕਿ ਸੁਪਰੀਮ ਕੋਰਟ ਨੇ ਨੋਟਿਸ ਲਿਆ, ਇਸ ਗੱਲ ਦਾ ਸੰਗਿਆਨ ਲਿਆ ਕਿ ਡੱਲੇਵਾਲ ਸਾਹਿਬ ਦੀ ਜਾਨ ਦੇਖੋ ਬੇਸ਼ਕੀਮਤੀ ਹੈ, ਕਿਉਂਕਿ ਡੱਲੇਵਾਲ ਸਾਹਿਬ ਇਹ ਨਹੀਂ ਕਿ ਕੋਈ ਨਹੀਂ ਚਾਹੂਗਾ ਕਿ ਇਸ ਅੰਦੋਲਨ ਦੇ ਚੱਲਦੇ ਡੱਲੇਵਾਲ ਸਾਹਿਬ ਸਾਡੇ ਵਿਚਕਾਰ ਨਾ ਰਹਿਣ, ਕੋਈ ਨਹੀਂ ਚਾਹੂਗਾ ਇਹ, ਹੈ ਨਾ, ਕਿਉਂਕਿ ਉਹ ਇੱਕ ਐਸੇ ਲੀਡਰ ਨੇ, ਚਾਹੇ ਪਹਿਲਾ ਕਿਸਾਨੀ ਅੰਦੋਲਨ ਵੀ ਹੋਵੇ ਉਹਦੇ 'ਚ ਵੀ ਜਿਵੇਂ ਬਾਕੀ ਕਿਸਾਨੀ ਲੀਡਰ ਅੱਗੇ ਰਹੇ, ਡੱਲੇਵਾਲ ਸਾਹਿਬ ਹਮੇਸ਼ਾ ਅਗਲੀ ਕਤਾਰ 'ਚ ਖੜ੍ਹੇ ਰਹੇ।
ਜੀ। ਹਾਂਜੀ।
ਪਰ ਜਿਹੜਾ ਡੱਲੇਵਾਲ ਸਾਹਿਬ ਦਾ ਇਹ ਫੈਸਲਾ ਸੀ ਨਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਸੀ, ਮਰਨ ਵਰਤ 'ਤੇ ਬੈਠਣਾ, ਕਿਉਂਕਿ ਫਰਵਰੀ ਮਹੀਨੇ ਤੋਂ ਇਹ ਅੰਦੋਲਨ ਚੱਲ ਰਿਹਾ, ਪਰ ਸਰਕਾਰ, ਕੇਂਦਰ ਸਰਕਾਰ ਨੇ ਕੋਈ ਇਸ ਦਾ ਨੋਟਿਸ ਲਿਆ ਹੀ ਨਹੀਂ। ਸ਼ੁਰੂ 'ਚ ਇੱਕ ਦੋ ਮੀਟਿੰਗਾਂ ਹੋਈਆਂ, ਚੰਡੀਗੜ੍ਹ ਆਏ ਸੀਗੇ ਮੰਤਰੀ, ਪਰ ਉਸ ਤੋਂ ਬਾਅਦ ਕੋਈ ਸਾਰ ਨਹੀਂ ਕੇਂਦਰ ਨੇ ਲਈ। ਤੇ ਜਦੋਂ ਇੰਨਾ ਲੰਬਾ ਅੰਦੋਲਨ ਚੱਲ ਰਿਹਾ, ਫਿਰ ਡੱਲੇਵਾਲ ਸਾਹਿਬ ਨੇ ਸੋਚਿਆ ਕਿ ਹੁਣ ਕਰੋ ਜਾਂ ਮਰੋ ਵਾਲੀ ਨੀਤੀ ਤੇ ਆਉਣਾ ਪੈਣਾ, ਤੇ ਫਿਰ ਉਹਨਾਂ ਨੇ ਡਿਸਾਈਡ ਕੀਤਾ ਕਿ ਹੁਣ ਮੈਂ ਮਰਨ ਵਰਤ ਤੇ ਬੈਠੂੰਗਾ, ਬੇਸ਼ੱਕ ਮੇਰੀ ਜਾਨ ਜਾਂਦੀ ਆ ਜਾਵੇ, ਪਰ ਮੈਂ ਮਰਨ ਵਰਤ ਤੋੜਨਾ ਨਹੀਂ।
ਜੀ।
ਜੇ ਮੰਗਾਂ ਮੰਨਦੀ ਆ ਸਰਕਾਰ ਫਿਰ ਉਹ ਮਰਨ ਵਰਤ ਖੁੱਲ੍ਹ ਜੂਗਾ, ਨਹੀਂ ਮੰਨੂਗੀ ਤਾਂ ਇਸੇ ਤਰੀਕੇ ਨਾਲ ਜਾਰੀ ਰਹੂਗਾ। ਹੁਣ ਹੋ ਕੀ ਰਿਹਾ, ਸੁਪਰੀਮ ਕੋਰਟ 'ਚ ਲਗਾਤਾਰ ਸੁਣਵਾਈ ਹੋ ਰਹੀ ਇਸ ਮਸਲੇ ਦੀ, ਅੱਜ ਵੀ ਹੋਈ ਹੈ। ਹੁਣ ਇਸ ਤੋਂ ਪਹਿਲਾਂ ਵੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਹਿਤਾ ਸੀ, ਆਦੇਸ਼ ਦੇ ਦਿੱਤੇ ਸੀ ਕਿ ਬਈ ਜਿਵੇਂ ਮਰਜ਼ੀ ਕਰੋ, ਡੱਲੇਵਾਲ ਸਾਹਿਬ ਨੂੰ ਮੈਡੀਕਲ ਸਹੂਲਤ ਪ੍ਰਦਾਨ ਕਰੋ।
ਜੀ। ਜੀ।
ਯਾਨੀ ਕਿ ਕਿਉਂਕਿ ਇਸ ਵੇਲੇ ਡੱਲੇਵਾਲ ਸਾਹਿਬ ਦੀ ਉਮਰ 70 ਸਾਲ ਦੀ ਹੈ, ਡੱਲੇਵਾਲ ਸਾਹਿਬ ਕੈਂਸਰ ਦੇ ਮਰੀਜ਼ ਨੇ, 33ਵਾਂ ਦਿਨ ਅੱਜ ਮਰਨ ਵਰਤ ਤੇ ਹੈ।
ਜੀ।
33 ਦਿਨਾਂ ਤੋਂ ਡੱਲੇਵਾਲ ਸਾਹਿਬ ਨੇ ਅੰਨ ਦਾ ਇੱਕ ਦਾਣਾ ਆਪਣੇ ਪੇਟ 'ਚ ਲੰਘਾ ਕੇ ਨਹੀਂ ਦੇਖਿਆ।
ਸਿਰਫ ਪਾਣੀ ਤੇ ਜੀ ਰਹੇ ਨੇ। ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਨਾ ਤਾਂ ਉਹ ਕੈਂਸਰ ਦੇ ਆਪਣੀਆਂ ਕੋਈ ਦਵਾਈਆਂ ਲੈ ਰਹੇ ਨੇ, ਤੇ ਇੱਕ ਇਹ ਹੁੰਦਾ ਕਿ ਜੇ ਬੰਦਾ ਮੂੰਹ ਦੇ ਰਾਹੀਂ ਅੰਨ ਨਹੀਂ ਖਾ ਰਿਹਾ ਤਾਂ ਮੈਡੀਕਲ ਸਹੂਲਤ ਦੇ ਨਾਲ ਉਹਨਾਂ ਨੂੰ ਡਰਿਪ ਲਾ ਦਿੱਤੀ ਜਾਂਦੀ ਹੈ, ਗਲੂਕੋਜ਼ ਵਗੈਰਾ ਜੋ ਵੀ ਜ਼ਰੂਰੀ ਤੱਤ ਹੁੰਦੇ ਨੇ, ਪੋਟਾਸ਼ੀਅਮ ਜੋ ਵੀ ਸਰੀਰ ਬਾਡੀ ਦੇ ਲਈ ਜ਼ਰੂਰੀ ਹੁੰਦਾ, ਉਹ ਡਰਿਪ ਦੇ ਰਾਹੀਂ ਡਾਕਟਰ ਦੇ ਦਿੰਦੇ ਨੇ।
ਜੀ। ਜੀ।
ਹੁਣ ਗੱਲ ਇੱਥੇ ਹੀ ਅੜੀ ਆ। ਪੰਜਾਬ ਸਰਕਾਰ ਤੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਅਪੀਲ ਕਰ ਰਿਹਾ ਡੱਲੇਵਾਲ ਸਾਹਿਬ ਨੂੰ ਕਿ ਤੁਸੀਂ ਬਾਹਰਲੀ ਸਪੋਰਟ ਲੈ ਲਓ, ਤੁਸੀਂ ਜੇ ਅੰਨ ਨਹੀਂ ਖਾਣਾ ਤਾਂ ਤੁਸੀਂ ਮੈਡੀਕਲ ਸਹੂਲਤ ਲੈ ਲਓ, ਅਸੀਂ ਤੁਹਾਡੇ ਡਰਿਪ ਲਾ ਦਿੰਦੇ ਹਾਂ। ਪਰ ਡੱਲੇਵਾਲ ਸਾਹਿਬ ਨਹੀਂ ਮੰਨ ਰਹੇ, ਉਹ ਕਹਿੰਦੇ ਨਹੀਂ, ਹੁਣ ਤਾਂ ਜਾਂ ਜਿੱਤਾਂਗੇ ਜਾਂ ਫਿਰ ਅਸੀਂ ਜਾਨ ਦੀ ਬਾਜ਼ੀ ਹਾਰਾਂਗੇ।
ਜੀ।
ਡੱਲੇਵਾਲ ਸਾਹਿਬ ਤਾਂ ਇਸ ਸੰਕਲਪ ਤੇ ਆਪਣੇ ਤੇ ਦ੍ਰਿੜ ਨੇ, ਅੜੇ ਹੋਏ ਨੇ। ਹੁਣ ਜਿਹੜਾ ਸੁਪਰੀਮ ਕੋਰਟ ਨੇ ਪਹਿਲਾਂ ਕਿਹਾ ਤੇ ਅੱਜ ਫੇਰ ਸੁਣਵਾਈ ਹੋਈ ਤੇ ਪੰਜਾਬ ਸਰਕਾਰ ਦੇ ਖਿਲਾਫ ਸੁਪਰੀਮ ਕੋਰਟ ਜਿਸ ਤਰੀਕੇ ਦੇ ਨਾਲ ਬੋਲਿਆ ਕਿ ਤੁਸੀਂ ਸੀਰੀਅਸ ਨਹੀਂ ਲੈ ਰਹੇ, ਡੱਲੇਵਾਲ ਸਾਹਿਬ ਦੀ ਸਿਹਤ ਦਾ ਜਾਂ ਜਾਨ ਦੀ ਕੀਮਤ ਨਹੀਂ ਸਮਝ ਰਹੇ।
ਜੀ।
ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਇੰਜ ਲੱਗਦਾ ਕਿ ਡੱਲੇਵਾਲ ਸਾਹਿਬ ਦੇ ਉੱਤੇ ਕੋਈ ਦਬਾਅ ਵੀ ਬਣਾਇਆ ਜਾ ਰਿਹਾ। ਸੁਪਰੀਮ ਕੋਰਟ ਦਾ ਇਸ਼ਾਰਾ ਸ਼ਾਇਦ ਬਾਕੀ ਦੇ ਕਿਸਾਨਾਂ ਦੇ ਵੱਲ ਹੋਊਗਾ ਕਿ ਜਿਹੜੇ ਬਾਕੀ ਦੇ ਕਿਸਾਨ ਕਿ ਧੱਕੇ ਦੇ ਨਾਲ ਖਨੀ ਉਹਨਾਂ ਦਾ ਮਰਨ ਵਰਤ ਖੁਲਵਾ ਨਹੀਂ ਰਹੇ।
ਜੀ। ਖੁਲਵਾ ਲੈ।
ਪਰ ਡੱਲੇਵਾਲ ਸਾਹਿਬ ਕਿੰਨੀ ਵਾਰ ਤਾਂ ਬੋਲੇ ਨੇ ਆ ਕੇ। 2 ਦਿਨ ਪਹਿਲਾਂ ਡੱਲੇਵਾਲ ਸਾਹਿਬ ਨੇ ਫਿਰ ਸੰਬੋਧਨ ਜਿਵੇਂ ਨਾ ਕਿਵੇਂ ਕੀਤਾ। ਉਹਨਾਂ ਨੇ ਕਿਹਾ ਸਾਫ਼ ਤੌਰ ਤੇ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਚਾਹੇ ਉਹ ਪੰਜਾਬ ਦੇ DGP ਹੋਣ, ਚਾਹੇ ਪਟਿਆਲਾ ਜ਼ਿਲ੍ਹੇ ਦੇ ਪੁਲਿਸ ਅਧਿਕਾਰੀ ਹੋਣ, ਜਾਂ ਫਿਰ ਜਿਵੇਂ ਅਮਨ ਅਰੋੜਾ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਨਾਲ 8 ਮਿਨਿਸਟਰ ਆਏ ਸੀ।
ਇਹ ਜਦੋਂ ਆਗੂ ਆਉਂਦੇ ਆ ਜੀ, ਸਿਆਸੀ ਆਗੂ ਇੱਕ ਜਦੋਂ ਆਣ ਕੇ ਕਹਿੰਦੇ ਵੀ ਤੁਸੀਂ ਆਪਦੀ ਬਣਦੀ ਮੈਡੀਕਲ ਸੁਵਿਧਾਵਾਂ ਲਓ, ਉੱਥੇ ਇਹ ਕਹਿਣਾ ਬਣਦਾ ਇੱਕ ਆਗੂ ਮਰਨ ਵਰਤ ਤੇ ਬੈਠਾ, ਉਹ ਉਸਦੀਆਂ ਮੰਗਾਂ ਜਾਇਜ਼ ਨੇ, ਉਹਦੀਆਂ ਮੰਗਾਂ ਦੀ ਗੱਲ ਕਰਨ ਦੀ ਬਜਾਏ ਉਹਨੂੰ ਕਹਿਣਾ ਕਿ ਤੁਸੀਂ ਆਣ ਕੇ ਆਪਦੀਆਂ ਦਵਾਈਆਂ ਲਓ ਜਾਂ ਆਪਦਾ ਸਮੇਂ ਸਿਰ ਆਪਦੀ ਸਿਹਤ।
ਨਹੀਂ, ਉਹ ਵੀ ਕਹਿ ਕੇ ਜਾਂਦੇ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀ ਵੀ ਕਹਿ ਰਹੇ ਨੇ, ਡੀਜੀਪੀ ਵੀ,
ਪਰ ਮੰਗ ਦੀ ਕਿਉਂ ਨਹੀਂ ਗੱਲ ਕਰਦੇ ਜੋ ਮੰਗਾਂ ਤੇ ਉਹ ਮਰਨ ਵਰਤ ਤੇ ਬੈਠੇ ਵੀ ਅਸੀਂ ਇਸ ਦਾ ਕੋਈ ਹੱਲ ਕਰਦੇ ਹਾਂ, ਕੇਂਦਰ ਸਰਕਾਰ ਨਾਲ ਗੱਲ ਕਰਦੇ ਹਾਂ।
ਪੰਜਾਬ ਸਰਕਾਰ ਨੇ ਨਹੀਂ ਕਰਨਾ ਨਾ, ਗੱਲ ਇਹ ਹੈ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਹੈ ਨਹੀਂ ਇਹ। ਜੇ ਮੰਗਾਂ ਮੰਨਣੀਆਂ ਨੇ ਤਾਂ ਕੇਂਦਰ ਨੇ ਮੰਨਣੀਆਂ ਨੇ। ਅੱਛਾ, ਮੰਗਾਂ ਵੀ ਗੁਰਲਾਲ ਉਹ ਨੇ ਜਿਹੜੀਆਂ ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਧਰਨਾ ਸਮਾਪਤ ਕਰਨ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੀਆਂ ਸੀ ਕਿ ਅਸੀਂ ਆਹ ਤੁਹਾਡੀਆਂ ਮੰਗਾਂ ਦੇ ਨਾਲ ਸਹਿਮਤ ਹਾਂ ਜੀ, ਅਸੀਂ ਆਹ ਚੀਜ਼ਾਂ ਕਰ ਦਿਆਂਗੇ। ਪਰ 2-3 ਸਾਲ ਲੰਘੇ ਤੇ ਉਹ ਮੰਗਾਂ ਉੱਥੇ ਦੀਆਂ ਉੱਥੇ ਲਮਕਦੀਆਂ ਰਹੀਆਂ।
ਜੀ।
ਫਿਰ ਇਹਨਾਂ ਦੋਨਾਂ ਫੋਰਮਾਂ ਨੇ ਇਹ ਪ੍ਰੋਟੈਸਟ ਕੀਤਾ ਸੀ। ਹੁਣ ਆ ਜਾਂਦੇ ਹਾਂ ਸੁਪਰੀਮ ਕੋਰਟ ਦੀ ਹੀਅਰਿੰਗ ਤੇ ਦੁਬਾਰਾ ਫਿਰ ਆਪਾਂ। ਤੇ ਪੰਜਾਬ ਸਰਕਾਰ ਨੇ ਫਿਰ ਇਹ ਆਪਣਾ ਤਰਕ ਦਿੱਤਾ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਅਪੀਲ ਕਰ ਰਹੇ ਹਾਂ, ਪਰ ਡੱਲੇਵਾਲ ਸਾਹਿਬ ਮੰਨ ਨਹੀਂ ਰਹੇ।
ਜੀ।
ਜੇ ਅਸੀਂ ਧੱਕਾ ਕਰਦੇ ਹਾਂ, ਧੱਕੇ ਦੇ ਨਾਲ ਡੱਲੇਵਾਲ ਸਾਹਿਬ ਨੂੰ ਕੋਈ ਮੈਡੀਕਲ ਸਹੂਲਤ ਦਿੰਦੇ ਹਾਂ ਜਾਂ ਉਹਨਾਂ ਨੂੰ ਚੁੱਕ ਕੇ ਹਸਪੀਟਲ ਅਸੀਂ ਲੈ ਜਾਂਦੇ ਹਾਂ, ਤਾਂ ਪੰਜਾਬ ਸਰਕਾਰ ਨੇ ਇਹ ਤਰਕ ਦਿੱਤਾ ਕਿ ਫਿਰ ਮਾਹੌਲ ਖਰਾਬ ਹੋ ਸਕਦਾ ਹੈ, ਕਿਉਂਕਿ ਅੰਦੋਲਨ ਚੱਲ ਰਿਹਾ, ਹਜ਼ਾਰਾਂ ਕਿਸਾਨ ਉੱਥੇ ਨੇ। ਜੇ ਪੰਜਾਬ ਪੁਲਿਸ ਧੱਕੇ ਦੇ ਨਾਲ ਉਹਨਾਂ ਨੂੰ ਚੱਕ ਕੇ ਲੈ ਕੇ ਆਊਗੀ ਤਾਂ ਦੇਖੋ ਕਿ ਕਿੰਨਾ ਘਮਾਸਾਨ ਹੋਊਗਾ।
ਜੀ।
ਇਹ ਪੰਜਾਬ ਦੇ ਜਿਹੜੇ AG ਨੇ, ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਅੱਜ ਦੀ ਸੁਪਰੀਮ ਕੋਰਟ ਦੀ ਸੁਣਵਾਈ 'ਚ ਕਿਹਾ ਕਿ ਅਸੀਂ ਇੱਕ ਜਾਨ ਬਚਾਉਣ ਦੇ ਲਈ 4 ਜਾਨਾਂ ਦਾਅ 'ਤੇ ਨਹੀਂ ਲਾ ਸਕਦੇ, ਕਿਉਂਕਿ ਜੇ ਇਸ ਤਰੀਕੇ ਦਾ ਗੁੱਥਮ ਗੁੱਥੀ ਵਾਲਾ ਮਾਹੌਲ ਹੋਇਆ ਤੇ ਫਿਰ ਕਿਸਾਨ ਵੀ ਅੱਗੇ ਆਉਣਗੇ।
ਜੀ।
ਕਿਸਾਨ ਡੱਲੇਵਾਲ ਸਾਹਿਬ ਦੀ ਸੋਚ ਦੇ ਨਾਲ ਚੱਲ ਰਹੇ ਨੇ। ਡੱਲੇਵਾਲ ਸਾਹਿਬ ਕਹਿ ਰਹੇ ਨੇ, ਬਾਰ-ਬਾਰ ਉਹ ਕਹਿ ਰਹੇ ਨੇ ਕਿ ਦੇਖੋ ਜੋ ਮਰਜ਼ੀ ਹੋ ਜੇ, ਸਰਕਾਰ ਨੂੰ ਮੈਨੂੰ ਚੱਕਣ ਨਾ ਦਿਓ ਇੱਥੋਂ। ਜੇ ਸਰਕਾਰ ਮੈਨੂੰ ਚੱਕਣ ਦੇ ਵਿੱਚ ਸਫਲ ਨਹੀਂ ਰਹਿੰਦੀ ਤਾਂ ਕਹਿੰਦੇ ਫਿਰ ਅੰਦੋਲਨ ਆਪਾਂ ਜਿੱਤ ਲਾਂਗੇ ਜਾਂ ਫਿਰ ਮੈਂ ਮਰ ਜਾਊਂਗਾ।
ਕਾਮਯਾਬ ਹੋ ਜਾਂਦੀ ਹੈ। ਜੀ
ਇਹ ਦੋਨਾਂ ਚੋਂ ਇੱਕ ਗੱਲ ਲਗਭਗ ਤੈਅ ਆ। ਤੇ ਇਹ ਸੁਣਵਾਈ ਅੱਜ ਹੋਈ ਆ। ਪੰਜਾਬ ਸਰਕਾਰ ਨੇ ਜਦੋਂ ਇਹ ਕਿਹਾ ਤਾਂ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਤਾਂ ਜਿਹੜੀ ਲੌਜਿਸਟਿਕ ਸਪੋਰਟ ਹੈ ਉਹ ਕੇਂਦਰ ਤੁਹਾਨੂੰ ਦੇ ਦਿੰਦਾ ਹੈ। ਲੌਜਿਸਟਿਕ ਸਪੋਰਟ ਕੀ ਹੁੰਦਾ ਕਿ ਹੋਰ ਜ਼ਰੂਰੀ ਸਾਜੋ ਸਮਾਨ ਤੁਹਾਨੂੰ ਚਾਹੀਦਾ ਹੈ ਡੱਲੇਵਾਲ ਸਾਹਿਬ ਨੂੰ ਉੱਥੋਂ ਸ਼ਿਫਟ ਕਰਨ ਦੇ ਲਈ ਹਸਪੀਟਲ 'ਚ, ਉਹਦੇ 'ਚ ਫੋਰਸ ਵੀ ਆ ਜਾਂਦੀ ਹੈ, ਉਹਦੇ 'ਚ ਫੋਰਸ ਵੀ ਆ ਜਾਂਦੀ ਹੈ ਕਿ ਕੇਂਦਰ ਕੋਈ ਫੋਰਸ ਵੀ ਜਾਂ ਪੈਰਾਮਿਲਟਰੀ ਫੋਰਸ ਵੀ ਭੇਜ ਦੇਊਗਾ ਕਿ ਕਿਸਾਨਾਂ ਨੂੰ ਇੱਕ ਪਾਸੇ ਉਹ ਰੋਕ ਕੇ ਰੱਖੂਗੀ ਤੇ ਪ੍ਰਸ਼ਾਸਨ ਤੇ ਪੁਲਿਸ ਆ ਜਿਹੜੀ ਉਹ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਹਸਪੀਟਲ ਲੈ ਜਾਊਗੀ।
ਜੀ
ਇਹ ਇੱਥੇ ਤੱਕ ਹੁਣ ਗੱਲ ਆਈ ਹੋਈ ਹੈ। ਸੁਪਰੀਮ ਕੋਰਟ ਇਹ ਕਹਿ ਰਿਹਾ। ਦੂਜੇ ਪਾਸੇ ਪੰਜਾਬ ਸਰਕਾਰ ਵੀ ਇਹ ਕਹਿ ਰਹੀ ਹੈ, ਜਿਹੜੇ ਕਿਸਾਨ ਆਗੂ ਨੇ ਉਹ ਵੀ ਇਹ ਕਹਿ ਰਹੇ ਨੇ ਕਿ ਬਈ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਹੈ ਕਿ ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਤਾਂ ਡਾਇਰੈਕਸ਼ਨ ਕਰੀ ਜਾ ਰਿਹਾ ਹੈ, ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਿਉਂ ਨਹੀਂ ਕਰਦਾ ਕਿ ਵੀ ਇੱਕ ਬੰਦਾ 33 ਦਿਨ ਤੋਂ ਮਰਨ ਵਰਤ ਤੇ ਬੈਠਾ, ਮਰਨ ਵਾਲਾ ਉਹ ਹੋਇਆ ਪਿਆ ਤੇ ਤੁਸੀਂ ਉਹਦੀਆਂ ਮੰਗਾਂ ਮੰਨ ਲਓ।
ਜੀ
ਕਿਸਾਨ ਇਹ ਕਹਿ ਰਹੇ ਨੇ, ਪੰਜਾਬ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਸੁਪਰੀਮ ਕੋਰਟ ਤੁਸੀਂ ਸਾਨੂੰ ਤਾਂ ਕਹਿ ਰਹੇ ਹੋ ਤੇ ਇਹੀ ਗੱਲ ਤੁਸੀਂ ਕੇਂਦਰ ਨੂੰ ਕਿਉਂ ਨਹੀਂ ਕਹਿ ਸਕਦੇ ਜਾਂ ਕਿਉਂ ਕਹਿ ਨਹੀਂ ਰਹੇ?
ਜੀ।
ਇਹ ਸਵਾਲ ਪੰਜਾਬ ਦੇ ਕਿਸਾਨ ਕਰਦੇ ਨੇ, ਪ੍ਰਦਰਸ਼ਨਕਾਰੀ ਅੰਦੋਲਨਕਾਰੀ ਕਿਸਾਨ ਕਰਦੇ ਨੇ, ਪੰਜਾਬ ਸਰਕਾਰ ਵੀ ਕਰ ਰਹੀ ਹੈ ਕਿ ਕੇਂਦਰ ਨੂੰ ਸੁਪਰੀਮ ਕੋਰਟ ਕਿਉਂ ਨਹੀਂ ਵਰਜਦਾ ਕਿ ਇੰਨੇ ਦਿਨਾਂ ਤੋਂ ਤੁਸੀਂ ਧਿਆਨ ਕਿਉਂ ਨਹੀਂ ਦੇ ਰਹੇ?
ਪਰ ਜਿਹੜੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਪ੍ਰਧਾਨ ਮੰਤਰੀ ਨੂੰ ਚਿੱਠੀ ਆਉਂਦਾ ਕਿ ਮੋੜਵਾਂ ਜਵਾਬ ਆਊਗਾ ਕਿ ਉਹਨਾਂ ਦਾ ਮਰਨ ਵਰਤ ਜੋ ਜਾਇਜ਼ ਹੈ, ਕਿਸਾਨਾਂ ਦੀਆਂ ਮੰਗਾਂ ਨੇ, ਕਿ ਤੁਹਾਨੂੰ ਨਹੀਂ ਲੱਗਦਾ ਕੋਈ ਜਾਨ ਕੀਮਤੀ ਨਹੀਂ ਕਿਸਾਨ ਆਗੂ ਦੀ ਲੀਡਰਾਂ ਲਈ, ਸਿਆਸਤ ਲਈ?
ਨਹੀਂ ਦੇਖੋ, ਦੇਖ ਕੇ ਤਾਂ ਫਿਰ ਇਹੀ ਲੱਗਦਾ ਨਾ। ਹੁਣ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਤਾਂ ਬੋਲ ਨਹੀਂ ਰਹੀ, ਕੇਂਦਰ ਸਰਕਾਰ ਵੀ ਇੱਦਾਂ ਹੀ ਅਪੀਲ ਕਰੀ ਜਾ ਰਹੀ ਹੈ। ਪਿੱਛੇ ਜੇ ਉਹਨਾਂ ਦੇ ਅਧਿਕਾਰੀ ਆਏ ਸੀਗੇ DGP Punjab ਦੇ ਨਾਲ, ਉਹ ਵੀ ਰਿਪੋਰਟ ਲੈ ਕੇ ਉਹਨਾਂ ਨੇ ਰਿਪੋਰਟ ਤਾਂ ਦਿੱਤੀ ਹੋਆ ਨਾ ਅੱਗੇ ਕੇਂਦਰ ਸਰਕਾਰ ਨੂੰ, ਹੈਲਥ ਮਿਨਿਸਟਰੀ ਨੂੰ, ਪਰ ਕੋਈ ਰਿਪਲਾਈ ਨਹੀਂ ਆਇਆ, ਕੋਈ ਸੰਜੀਦਗੀ ਦਿਖਾਈ ਨਹੀਂ ਕੇਂਦਰ ਸਰਕਾਰ ਨੇ। ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਹੁਣ ਇਹ ਗੱਲ। ਆਪਾਂ ਦਿਨ 'ਚ 2-3 ਡੰਗ ਆਪਾਂ ਰੋਟੀ ਖਾਂਦੇ ਹਾਂ, ਆਪਣਾ ਜੇ ਇੱਕ ਅੱਧਾ ਡੰਗ ਮਿਸ ਹੋ ਜੇ, ਜਾਂ ਵੈਸੇ ਤਾਂ ਉਹ ਹੋਣ ਨਹੀਂ ਦਿੰਦੇ ਆਪਾਂ ਕਿਉਂਕਿ ਸਰੀਰ ਫਿਰ ਡਿੱਗਣ ਲੱਗ ਜਾਂਦਾ।
ਹਾਂਜੀ,
ਤੁਸੀਂ ਸੋਚ ਕੇ ਦੇਖੋ, ਲੋਕ ਵੀ ਜਿਹੜੇ ਸੁਣਦੇ ਨੇ, ਸੋਚ ਕੇ ਦੇਖੋ ਕਿ 1 ਜਾਂ 2 ਦਿਨ ਤੁਸੀਂ ਰੋਟੀ ਨਾ ਖਾਓ, ਸਿਰਫ ਪਾਣੀ ਪੀਓ, ਤੇ ਤੁਹਾਡੇ ਸਰੀਰ 'ਚ ਜਾਨ ਕਿੰਨੀ ਕੁ ਰਹੂਗੀ, ਤੁਸੀਂ ਇਹ ਦੇਖੋ।
ਬਿਲਕੁਲ।
ਡੱਲੇਵਾਲ ਸਾਹਿਬ ਪਿਛਲੇ 33 ਦਿਨਾਂ ਤੋਂ ਇਸ 'ਤੇ ਨੇ, ਤੇ ਡੱਲੇਵਾਲ ਸਾਹਿਬ ਜਾਂ ਫਿਰ ਉਹਨਾਂ ਦੇ ਨਾਲ ਦੇ ਸਾਥੀ ਕਿਸਾਨ ਉਹ ਕਦੋਂ ਚਾਹਣਗੇ ਕਿ 33 ਦਿਨ ਡੱਲੇਵਾਲ ਸਾਹਿਬ ਨੇ ਜਿਹੜੇ ਮਰ ਮਰ ਕੇ ਕੱਟੇ ਨੇ ਅੰਦੋਲਨ ਦੇ ਲਈ, 34ਵੇਂ ਦਿਨ ਆ ਕੇ ਉਹ ਚਲੇ ਜਾਣ, ਉੱਠ ਕੇ ਹਸਪੀਟਲ ਜਾ ਕੇ ਇਲਾਜ ਕਰਵਾਉਣ ਲੱਗ ਜਾਣ। ਮਤਲਬ ਉਹ 33 ਦਿਨਾਂ ਦੀ ਤਾਂ ਫਿਰ ਕੋਈ ਕੀਮਤ ਰਹੀ ਨਹੀਂ ਨਾ ਕਿ ਜੇ 33 ਦਿਨ ਸਰਕਾਰ ਨੇ ਕੋਈ ਨੋਟਿਸ ਹੀ ਨਹੀਂ ਲਿਆ, ਕੇਂਦਰ ਸਰਕਾਰ ਨੇ ਡੱਲੇਵਾਲ ਸਾਹਿਬ ਦੀ ਸਿਹਤ ਤੇ ਉਹਨਾਂ ਦੇ ਮਰਨ ਵਰਤ ਦਾ, ਤਾਂ ਫਿਰ ਜੇ ਉਹ ਤੋੜ ਦੇਣਗੇ ਜਾਂ ਡਾਕਟਰੀ ਸਹਾਇਤਾ ਲੈ ਲੈਣਗੇ ਤੇ ਫਿਰ ਕੇਂਦਰ ਨੇ ਕਿਹੜਾ ਕੁਝ ਕਰਨਾ। ਦੂਜੇ ਪਾਸੇ ਗੱਲ ਇਹ ਹੈ ਕਿ ਡੱਲੇਵਾਲ ਸਾਹਿਬ ਦੀ ਜਾਨ ਵੀ ਨਹੀਂ ਜਾਣੀ ਚਾਹੀਦੀ, ਅੰਦੋਲਨ ਵੀ ਜਿੱਤਣਾ, ਡੱਲੇਵਾਲ ਸਾਹਿਬ ਦੀ ਜਾਨ ਵੀ ਕੀਮਤੀ ਹੈ। ਇਹ ਨਾ ਕਿਤੇ ਹੋਵੇ ਕਿ ਡੱਲੇਵਾਲ ਸਾਹਿਬ ਨੂੰ ਅਸੀਂ ਗਵਾ ਲਈਏ, ਫਿਰ ਬਾਅਦ 'ਚੋਂ ਅਸੀਂ ਮੋਮਬੱਤੀਆਂ ਜਗਾਉਂਦੇ ਫਿਰੀਏ, ਸ਼ਾਮ ਨੂੰ ਅਸੀਂ ਰਾਤਾਂ ਨੂੰ ਫਿਰ ਡੱਲੇਵਾਲ ਸਾਹਿਬ ਦੀ ਯਾਦ ਦੇ ਵਿੱਚ ਮੋਮਬੱਤੀ ਕੈਂਡਲ ਮਾਰਚ ਕੱਢਦੇ ਫਿਰੀਏ, ਅਮਰ ਰਹੇ ਦੇ ਨਾਅਰੇ ਲਾਉਂਦੇ ਰਹੀਏ, ਉਹਦਾ ਕੋਈ ਫਾਇਦਾ ਨਹੀਂ।
ਜੀ,
ਹੁਣ ਡੱਲੇਵਾਲ ਸਾਹਿਬ ਬਾਰ-ਬਾਰ ਬੁਲਾ ਰਹੇ ਨੇ, ਪੰਜਾਬ ਦੇ ਲੋਕ ਕਿਹੜੇ ਸਾਰੇ ਜਾ ਰਹੇ ਨੇ। ਹੁਣ ਪਿਛਲੇ ਪਹਿਲੇ ਕਿਸਾਨੀ ਅੰਦੋਲਨ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਕਿਸਾਨ ਉੱਠਿਆ ਸੀ, ਉਹੀ ਗੱਲ ਕਰ ਰਿਹਾ ਕਿ ਜਿਸ ਤਰੀਕੇ ਨਾਲ ਉੱਠਿਆ ਸੀ ਉਹ ਇੱਕ ਜਨ ਅੰਦੋਲਨ ਬਣਿਆ ਸੀ, ਇਸੇ ਕਰਕੇ ਤਾਂ ਕੇਂਦਰ ਸਰਕਾਰ ਸਾਲ ਬਾਅਦ ਝੁਕ ਗਈ ਸੀ।
ਇਹ ਵੀ ਗੱਲ ਹੈ। ਇਸ ਵਾਰੀ ਕਿਉਂ ਨਹੀਂ ਉੱਠਿਆ?
ਹੁਣ ਤਾਂ ਬੜੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਿਰਫ 2 ਜਾਂ 3 ਫੋਰਮ ਇਕੱਠੇ ਨੇ, ਬਾਕੀ SKM ਦੀਆਂ ਜਥੇਬੰਦੀਆਂ ਤੁਸੀਂ ਦੇਖ ਲਓ ਕਿੱਥੇ ਫਿਰਦੀਆਂ ਨੇ।
ਪਰ ਇਸ ਵਾਰੀ ਕਿਸਾਨ ਆਗੂ ਵੀ ਮਰਨ ਵਰਤ ਤੇ ਹੈ ਨਾ, ਪਿਛਲੀ ਵਾਰੀ ਕੋਈ ਕਿਸਾਨ ਆਗੂ ਵੀ ਇਸ ਤਰ੍ਹਾਂ ਦਾ ਕਿਸੇ ਨੇ ਕਦਮ ਨਹੀਂ ਚੱਕਿਆ, ਇਸ ਆਗੂ ਨੇ ਚੱਕਿਆ।
ਨਹੀਂ, ਉਹ ਦੇਖੋ ਨਾ, ਫਿਰ ਜਿਹੜੀਆਂ ਬਾਕੀ SKM ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਹ ਤਾਂ ਸੋਚਣਾ ਚਾਹੀਦਾ ਨਾ।
ਪਰ
ਹੁਣ ਕਿੱਡੇ ਕਿੱਡੇ ਵੱਡੇ ਲੀਡਰ ਬੈਠੇ ਆ SKM ਦੇ ਵਿੱਚ, ਉਗਰਾਹਾਂ ਸਾਹਿਬ ਨੇ, ਰਾਜੇਵਾਲ ਸਾਹਿਬ ਨੇ, ਲੱਖੋਵਾਲ ਸਾਹਿਬ ਨੇ, ਕਿੰਨੇ ਨੇ, ਆਉਂਦੇ ਕਿਉਂ ਨਹੀਂ?
ਇਹ ਕਿਤੇ ਨਾ ਕਿਤੇ ਇਹਨਾਂ ਦੇ ਵਖਰੇਵੇਂ ਹੈ ਜੀ।
ਬਖਰੇਵੇਂ ਹੀ ਨਹੀਂ, ਆਉਂਦੇ ਕਿਉਂ ਨਹੀਂ? ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾਂਦੇ ਨੇ। ਹੁਣ ਕਹਿੰਦੇ ਜੀ ਅੱਗੇ ਅਸੀਂ ਰਾਸ਼ਟਰਪਤੀ ਨੂੰ ਮਿਲਣ ਦਾ ਸਮਾਂ ਲਿਆ, ਪਰ 9 ਤਰੀਕ ਨੂੰ ਉਹਨਾਂ ਦੀ ਇੱਕ ਮੋਗੇ ਰੈਲੀ ਆ, ਉਹ ਤਾਂ ਆਪਣਾ ਉੱਧਰ ਤਿਆਰੀਆਂ 'ਚ ਲੱਗੇ ਹੋਏ ਨੇ। ਉਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ, ਪ੍ਰੈਸ ਕਾਨਫਰੰਸ ਕਰਕੇ, ਮੀਟਿੰਗ ਕਰਕੇ ਇੱਕ ਸ਼ੋਅ ਜਿਹਾ ਕਰ ਦਿੰਦੇ ਨੇ ਕਿ ਸਾਨੂੰ ਡੱਲੇਵਾਲ ਸਾਹਿਬ ਦੀ ਚਿੰਤਾ। ਬਈ ਜੇ ਚਿੰਤਾ ਹੁੰਦੀ ਫਿਰ ਤੁਸੀਂ ਨਾਲ ਆ ਕੇ ਖੜ ਜਾਂਦੇ। ਤੁਸੀਂ ਤਾਂ ਸਾਫ਼ ਇਨਕਾਰ ਕਰ ਰਹੇ ਹੋ ਕਿ ਅਸੀਂ ਸ਼ੰਭੂ ਨਹੀਂ ਜਾਣਾ, ਅਸੀਂ ਖਨੌਰੀ ਨਹੀਂ ਜਾਣਾ, ਪਰ ਸਾਡੀਆਂ ਮੰਗਾਂ ਇੱਕੋ ਨੇ, ਅਸੀਂ ਪਿੱਛੋਂ ਸਪੋਰਟ ਕਰ ਰਹੇ ਹਾਂ। ਐਸੀ ਸਪੋਰਟ ਨੂੰ ਕਰਨਾ ਕੀ ਹੈ, ਫਿਰ ਕੁਝ ਗਲਤ ਨਿਕਲੂਗਾ, ਠੀਕ ਹੈ। ਤੋ ਇਸ ਕਰਕੇ ਜੇ ਹੁਣ ਵੀ ਨਾ ਪੰਜਾਬ ਦੇ ਲੋਕ ਇਕੱਠੇ ਹੋਏ, ਜਥੇਬੰਦੀਆਂ ਦੇ ਆਗੂ ਜਾਂ ਜਥੇਬੰਦੀਆਂ ਇਕੱਠੀਆਂ ਨਾ ਹੋਈਆਂ, ਤਾਂ ਜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਆਪਾਂ ਗਵਾ ਲੈਂਦੇ ਹਾਂ, ਮੈਂ ਕਹਿੰਦਾ ਕਿ ਫਿਰ ਵੀ ਤੁਹਾਨੂੰ ਇਕੱਠੇ ਹੋਣ ਦੀ ਲੋੜ ਨਹੀਂ, ਫਿਰ ਵੀ ਤੁਸੀਂ ਇੱਦਾਂ ਹੀ ਰਹੋ, ਘਰਾਂ 'ਚ ਰਹੇ ਹੋ, ਫਿਰ ਵੀ ਜਿਹੜੇ SKM ਵਾਲੇ ਜਥੇਬੰਦੀਆਂ ਨੇ ਉਹ ਵੀ ਤੁਸੀਂ ਉੱਧਰ ਹੀ ਰਹੇ ਹੋ, ਕੋਈ ਗੱਲ ਨਹੀਂ, ਬਾਅਦ ਦੀ ਬਾਅਦ 'ਚ ਦੇਖਾਂਗੇ।
ਜੀ।
ਪਰ ਇਹ ਬਹੁਤ ਬੇਸ਼ਰਮੀ ਵਾਲੀ ਹੱਦ ਹੋ ਜੂਗੀ ਜੇ ਇਸ ਅੰਦੋਲਨ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ।
ਰਾਓ ਸਾਹਿਬ, ਜੇਕਰ ਐਵੇਂ ਮਸਲਾ ਹੱਲ ਨਹੀਂ ਹੁੰਦਾ ਤਾਂ ਕਿਸਾਨਾਂ ਨੇ ਜਦੋਂ ਪਿਛਲੀ ਬੈਰੀਕੇਡਿੰਗ ਤੋੜ ਕੇ ਦਿੱਲੀ ਵੱਲ ਕੂਚ ਕੀਤਾ ਸੀਗਾ ਕਿ ਇਸ ਤਰੀਕੇ ਨਾਲ ਜੇ ਕੋਈ ਕਿਸਾਨ ਆਗੂ ਨਾਲ ਕੁਝ ਹੋ ਨਹੀਂ ਰਿਹਾ, ਕੋਈ ਕਿਸਾਨ ਆਗੂ ਨਾਲ ਨਹੀਂ ਤੁਰਦੇ ਪਏ, ਜੇ ਆਪ ਪੱਧਰ ਤੇ ਕਿਸਾਨ ਅੱਗੇ ਵੱਧਦੇ ਆ ਤਾਂ ਇਸ ਦਾ ਕੋਈ ਫਾਇਦਾ ਹੋਊਗਾ ਕਿਸਾਨੀ ਨੂੰ ਜਾਂ ਕੋਈ ਮਸਲਾ ਹੱਲ ਹੋਣ ਦੇ ਆਸ ਹੈਗੀ ਏ?
ਨਹੀਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਗੁਰਲਾਲ, ਕਿਉਂਕਿ ਦੇਖੋ ਦੋਏ ਤਰੀਕਿਆਂ ਦੇ ਨਾਲ ਅੰਦੋਲਨ ਲੜੇ ਜਾਂਦੇ ਨੇ, ਇੱਕ ਹਿੰਸਾ ਦੇ ਨਾਲ, ਇੱਕ ਅਹਿੰਸਾ ਦੇ ਨਾਲ।
ਪਰ ਇਸ ਵਕਤ ਕਿਸਾਨ ਆਗੂ ਦੀ ਹਾਲਤ ਵੇਖੋ ਨਾ ਕਿੰਨੀ ਨਾਜ਼ੁਕ ਹੈ, ਕੋਈ ਹੱਲ ਵੀ ਨਹੀਂ ਹੋ ਰਿਹਾ, ਕੋਈ ਸਰਕਾਰ ਵੀ ਨਹੀਂ ਅੱਗੋਂ ਜਵਾਬਦੇਹੀ ਦਿੰਦੀ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਫਿਰ ਖੁਦ ਫੈਸਲਾ ਲੈਣਾ ਪਊਗਾ ਜੀ।
ਨਹੀਂ, ਕਿਸਾਨ ਤਾਂ ਫੈਸਲਾ ਲੈ ਚੁੱਕੇ ਨੇ ਨਾ ਡੱਲੇਵਾਲ ਸਾਹਿਬ ਦੇ ਨਾਲ।
ਉਹ ਤਾਂ ਫਿਰ ਆਪਣੀ ਜਾਨ ਦੇਣਗੇ ਨਾ ਜੇ ਕੇਂਦਰ ਸਰਕਾਰ।
ਇੱਕ ਲਹਿਰ ਬਣੇਗੀ ਜੇਕਰ ਕੁਝ ਹੁੰਦਾ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਆਗੂ ਦਾ ਕੋਈ ਐਵੇਂ ਬਲੀਦਾਨ ਜਾਵੇ, ਜੇਕਰ ਜਾਂਦਾ ਤੁਹਾਨੂੰ ਲੱਗਦਾ ਇੱਕ ਲਹਿਰ ਪੈਦਾ ਹੋਊਗੀ ਪੰਜਾਬ ਪੱਧਰ ਤੇ?
ਨਹੀਂ। ਨਹੀਂ, ਮੈਨੂੰ ਨਹੀਂ ਲੱਗਦਾ ਸੱਚ ਪੁੱਛੋ ਦੋਸਤੋ, ਕਿਉਂਕਿ ਜਿਹੜੇ ਲੋਕਾਂ ਨੇ, ਜਿਹੜੇ ਬਾਕੀ ਦੇ ਜਥੇਬੰਦੀਆਂ ਨੂੰ ਹੁਣ ਫਰਕ ਨਹੀਂ ਪੈ ਰਿਹਾ ਕਿ ਬੰਦਾ 33 ਦਿਨ ਤੋਂ ਮਰਨ ਵਾਲਾ ਹੋਇਆ ਪਿਆ, ਜੇ ਉਹ ਨਾ ਵੀ ਰਿਹਾ ਮੈਨੂੰ ਲੱਗਦਾ ਇਹਨਾਂ ਦਾ ਜ਼ਮੀਰ ਫੇਰ ਵੀ ਨਹੀਂ ਜਾਗਣਾ।
ਕਿਉਂਕਿ ਇਸ ਵਾਰੀ ਜੋਸ਼ ਨਹੀਂ ਹੈ ਕਿਸਾਨੀ ਨੂੰ ਲੈ ਕੇ। ਧੜੇਬੰਦੀਆਂ।
ਤੇ ਗੱਲ ਉਹੀ ਉੱਥੇ ਆ ਜਾਂਦੀ ਹੈ, ਉੱਥੇ ਆਪਾਂ ਸਮਾਪਤੀ ਕਰਦੇ ਹਾਂ ਕਿ ਦੋ ਤਰੀਕੇ ਨਾਲ ਅੰਦੋਲਨ ਲੜੇ ਜਾਂਦੇ ਨੇ, ਹਿੰਸਾ ਦੇ ਨਾਲ, ਅਹਿੰਸਾ ਦੇ ਨਾਲ। ਹਿੰਸਾ ਦੇ ਨਾਲ ਅਸੀਂ ਲੜਨਾ ਨਹੀਂ, ਅਹਿੰਸਾ ਦੇ ਨਾਲ ਅਸੀਂ ਲੜ ਰਹੇ ਹਾਂ। ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ। ਮਰਨ ਵਰਤ ਤੋਂ ਵੱਡਾ ਕੋਈ ਇਸ ਤਰੀਕੇ ਦੇ ਨਾਲ ਪ੍ਰੋਟੈਸਟ ਨਹੀਂ ਹੋ ਸਕਦਾ। ਸਰਕਾਰਾਂ ਨੂੰ ਜਵਾਬਦੇਹੀ ਦੇਣੀ ਪਏਗੀ ਜੇ ਡੱਲੇਵਾਲ ਸਾਹਿਬ ਦੇ ਨਾਲ ਕੱਲ੍ਹ ਨੂੰ ਕੋਈ ਮਾੜੀ ਘਟਨਾ ਵਾਪਰਦੀ ਹੈ, ਫਿਰ ਉੱਥੇ ਕੇਂਦਰ ਸਰਕਾਰ, ਇਹਦੀ ਜਵਾਬਦੇਹੀ ਕੇਂਦਰ ਸਰਕਾਰ ਤੋਂ ਹੋਊਗੀ। ਕੇਂਦਰ ਸਰਕਾਰ ਨੂੰ ਇਹ ਪਹਿਲਾਂ ਹੀ ਸੋਚ ਲੈਣਾ ਚਾਹੀਦਾ ਕਿ ਰੱਬ ਨਾ ਕਰੇ ਇੱਦਾਂ ਕੁਝ ਹੁੰਦਾ, ਫਿਰ ਬਹੁਤ ਵੱਡੀ ਉਂਗਲ ਕੇਂਦਰ ਸਰਕਾਰ ਤੇ ਉੱਠੂਗੀ। ਪਹਿਲਾਂ ਹੀ ਸਮਝ ਜਾਣਾ ਚਾਹੀਦਾ।
ਜੀ।